ਤੁਸੀਂ ਰਜਿਸਟਰੀ ਕਰਾਉਣੀ ਹੈ, ਤੁਸੀਂ ਆਨਲਾਈਨ ਰਜਿਸਟਰੀ ਆਪ ਵੀ ਲਿਖ ਸਕਦੇ ਹੋ। ਗਵਰਨਮੈਂਟ ਵੱਲੋਂ ਲਿਖਿਆ ਹੋਇਆ ਇੱਕ ਜਿਹੜਾ ਡਰਾਫਟ ਮਾਈ ਡੀਡ ਇੱਕ ਆਉਂਦਾ, ਉਹ ਤੇ ਕਲਿੱਕ ਕਰਕੇ ਤਾਂ ਉਹਦੇ ਵਿੱਚ ਸਿੱਧਾ ਸੌਖਾ ਪੰਜਾਬੀ ਚ ਕਰਤੀ ਰਜਿਸਟਰੀ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਜਾਇਦਾਦ ਦੀ ਖਰੀਦੋ ਫਰੋਖਤ ਸਮੇਂ ਲੋਕਾਂ ਦੀ ਖੱਜਲ ਖੁਆਰੀ ਅਤੇ ਰਿਸ਼ਵਤਖੋਰੀ ਨੂੰ ਠੱਲ੍ਹ ਪਾਉਣ ਲਈ ਈਜ਼ੀ ਰਜਿਸਟਰੀ ਦੀ ਸ਼ੁਰੂਆਤ ਕੀਤੀ ਗਈ ਹੈ। ਇਸ ਉਪਰਾਲੇ ਨਾਲ ਹੁਣ ਜ਼ਮੀਨ ਰਜਿਸਟ੍ਰੇਸ਼ਨ ਪ੍ਰਕਿਰਿਆ ਤੇਜ਼ ਅਤੇ ਪਾਰਦਰਸ਼ੀ ਹੋ ਗਈ ਹੈ। ਨਾਲ ਹੀ ਲੋਕਾਂ ਦੀ ਦਫ਼ਤਰਾਂ 'ਚ ਖੱਜਲ ਖੁਆਰੀ ਤੇ ਏਜੰਟਾਂ ਦੀ ਵਾਧੂ ਲੋੜ ਵੀ ਖਤਮ ਹੋ ਗਈ ਹੈ। ਇਸ ਤੋਂ ਇਲਾਵਾ ਲੋਕਾਂ ਦੇ ਕੋਲ ਈਜ਼ੀ ਜਮ੍ਹਾਂਬੰਦੀ ਪੋਰਟਲ ਦਾ ਵੀ ਵਿਕਲਪ ਹੈ, ਜਿਸ ਨਾਲ ਲੋਕ ਘਰ ਬੈਠੇ ਹੀ ਸਰਕਾਰ ਦੁਆਰਾ ਨਿਰਧਾਰਿਤ ਫੀਸ ਜਮ੍ਹਾਂ ਕਰਵਾ ਕੇ ਜ਼ਮੀਨ ਜਾਇਦਾਦ ਦੀ ਫਰਦ ਜਾਂ ਜਮ੍ਹਾਂਬੰਦੀ ਦੀ ਤਸਦੀਕਸ਼ੁਦਾ ਕਾਪੀ ਆਨਲਾਈਨ ਪ੍ਰਾਪਤ ਕਰ ਸਕਦੇ ਹਨ।
ਸਾਰੇ ਪ੍ਰੋਸੈਸ ਨੂੰ ਬਹੁਤ ਈਜ਼ੀ ਕੀਤਾ ਗਿਆ ਹੈ, ਸਟੈਪ ਬਾਏ ਸਟੈਪ ਗਾਈਡ ਵੀ ਕੀਤਾ ਜਾਂਦਾ ਵਾ। ਇਹਦੇ ਵਿੱਚ ਆਮ ਬੰਦਾ ਆਪਣੇ ਘਰੇ ਬੈਠੇ ਡੀਡ ਆਪਣੀ ਟਾਈਪ ਕਰ ਸਕਦਾ। ਪਰਫੋਰਮਾ ਬਣੇ ਹੋਏ ਨੇ, ਐਪਲੀਕੇਸ਼ਨ ਫੋਰਮ ਬਣੇ ਹੋਏ ਨੇ, ਅਵੇਲੇਬਲ ਨੇ ਵੈਬਸਾਈਟ ਉੱਪਰ। ਉੱਥੇ ਸਟੈਪ ਬਾਏ ਸਟੈਪ ਬੰਦਾ ਆਪਣਾ ਸੈਲਰ ਦੀ ਡਿਟੇਲਸ, ਬਾਇਰ ਦੀ ਡਿਟੇਲਸ, ਪ੍ਰਾਪਰਟੀ ਦੀ ਡਿਟੇਲਸ ਪਾ ਕੇ ਅਪਰੂਵਲ ਲੈ ਸਕਦਾ।
Dainik savera ਦੇਖ ਰਹੇ ਹੋ, ਮੈਂ ਹਾਂ ਤੁਹਾਡੇ ਨਾਲ ਅਭਿਸ਼ੇਕ ਭਾਰਦਵਾਜ। ਤੋਂ ਦੱਸ ਦਈਏ ਕਿ ਭਾਰਤ ਸਰਕਾਰ ਵੱਲੋਂ ਭਾਰਤ ਦੇ ਲੋਕਾਂ ਦੇ ਲਈ ਵੱਡਾ ਤੋਹਫਾ ਜਿਹੜਾ ਲਿਆਇਆ ਗਿਆ। ਤੋਹਫਾ ਕੀ ਹੈ ਕਿ ਬਾਈ ਤਰੀਕ ਤੋਂ ਜਿਹੜਾ G S T ਦੀ ਦਰਾਂ ਦੇ ਵਿੱਚ ਵੱਡੀ ਕਟੌਤੀ ਹੋ ਰਹੀ ਹੈ। ਜੇਕਰ ਗੱਲ ਕਰੀਏ, ਵੱਖਰੇ ਵੱਖਰੇ ਅਦਾਰਿਆਂ ਦੇ ਵਿੱਚ ਵੱਖ-ਵੱਖ ਤਰੀਕੇ ਦੇ ਨਾਲ ਕਟੌਤੀ ਕੀਤੀ ਜਾ ਰਹੀ ਹੈ। ਬਹਰਹਾਲ ਅਸੀਂ ਆਟੋਮੋਬਾਈਲਸ ਦੀ ਗੱਲ ਕਰਾਂਗੇ, ਅ, ਅਠਾਈ ਪਰਸੈਂਟ ਤੋਂ ਸਿੱਧਾ ਕਟੌਤੀ ਕਰਕੇ ਜਿਹੜਾ ਅਠਾਰਾਂ ਪਰਸੈਂਟ ਤੇ ਲੈ ਆਏ ਨੇ, ਪਰ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਵੀ ਖੁਸ਼ੀ ਦਾ ਮਾਹੌਲ ਦੇਖਿਆ ਜਾ ਰਿਹਾ। ਅ, ਸਾਡੇ ਨਾਲ ਇਸ ਵੇਲੇ ਪਠਾਨਕੋਟ 'ਚ ਮੌਜੂਦ ਆ। ਪਠਾਨਕੋਟ ਦੇ ਵਿੱਚ ਆਟੋਮੋਬਾਈਲ ਇੰਡਸਟਰੀ ਨਾਲ ਜੁੜੇ ਲੋਕ ਸਾਡੇ ਨਾਲ ਮੌਜੂਦ ਨੇ, ਏਜੰਸੀ ਦੇ ਓਨਰ ਸਾਡੇ ਨਾਲ ਮੌਜੂਦ ਨੇ। ਉਹਨਾਂ ਨਾਲ ਸਾਰੀ ਗੱਲਬਾਤ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਸਲੈਬ ਜਿਹੜੀ ਕਟੌਤੀ ਹੋਈ ਹੈ, ਕੀ ਫਰਕ ਗ੍ਰਾਹਕਾਂ ਦੇ ਵਿੱਚ ਪਿਆ। ਸਰ, ਸਵਾਗਤ ਹੈ dainik savera ਸਭ ਤੋਂ ਪਹਿਲੇ ਜੀ।
ਨਮਸਕਾਰ ਜੀ।
ਅਠਾਈ ਪਰਸੈਂਟ ਤੋਂ ਸਿੱਧਾ ਅਠਾਰਾਂ ਪਰਸੈਂਟ ਜਿਹੜੀ G S T ਦੀ ਕਟੌਤੀ ਹੋਈ ਹੈ, ਕੀ ਫਰਕ ਦੇਖਣ ਨੂੰ ਮਿਲ ਰਿਹਾ ਹੈ, ਗ੍ਰਾਹਕਾਂ ਦਾ ਕੀ ਰੁਝਾਨ ਤੁਹਾਡੇ ਸਾਹਮਣੇ ਆ ਰਿਹਾ?
ਦੇਖੋ ਜੀ, ਜਿਹੜਾ ਸਰਕਾਰ ਨੇ ਇਸ ਵੇਲੇ ਇਸ ਵਕਤ ਟੈਕਸ ਘਟਾਇਆ, ਉਹ ਆਮ ਲੋਕਾਂ ਦੇ ਵਾਸਤੇ ਬਹੁਤ ਜ਼ਰੂਰੀ ਸੀਗਾ। ਟੈਕਸ ਦੀ ਦਰਾਂ ਪਹਿਲਾਂ ਬਹੁਤ ਜ਼ਿਆਦਾ ਸੀ, ਅਠਾਈ ਪਰਸੈਂਟ ਸੀਗੀਆਂ, ਉਹ ਹੁਣ ਗੌਰਮੈਂਟ ਨੇ ਘਟਾ ਕੇ ਅਠਾਰਾਂ ਪਰਸੈਂਟ ਤੇ ਲਿਆਂਦੀਆਂ। ਤਾਂ ਅਸੀਂ ਕਹਿ ਸਕਦੇ ਹਾਂ ਕਿ ਜਿਹੜੀ ਸਾਡੀ ਦ- ਧਨਤੇਰਸ ਤੇ ਦੀਵਾਲੀ, ਜਿਹੜੀ ਸਾਡੀ ਦੀਵਾਲੀ ਤੇ ਸ਼ੁਰੂ ਹੋਣੀ ਸੀ, ਉਹ ਸਾਡੀ ਬਾਈ ਤਰੀਕ ਤੋਂ ਹੀ ਸ਼ੁਰੂ ਹੋ ਰਹੀ ਆ। ਉਹਦੇ ਨਾਲ ਨਾਲ ਕੀ ਹੈਗਾ ਕਿ ਸਾਡੀ ਇੱਥੇ ਐਡਵਾਂਸ ਬੁਕਿੰਗ ਕਾਫੀ ਹੋ ਰਹੀ ਆ, ਜਿਹਦੇ ਨਾਲ ਕਿਹਾ ਹੈਗਾ ਕਿ ਸਾਡੀ ਸੇਲ ਨੂੰ ਕਾਫੀ ਬੂਸਟ ਮਿਲਿਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ T V S ਦੀ ਗੱਡੀਆਂ ਜਿਹੜੀਆਂ ਹੈਗੀਆਂ, ਉਹਦੇ ਵਿੱਚ T V S company ਵੱਲੋਂ ਵੀ ਜਿਹੜਾ ਹੈਗਾ ਐਕਸਟਰਾ ਗਿਫਟ ਦਿੱਤੇ ਜਾ ਰਹੇ ਆ। ਉਹਦੇ ਵਿੱਚ ਅਠਾਰਾਂ ਪਰਸੈਂਟ G S T ਦੇ ਨਾਲ ਨਾਲ T V S company ਵੀ ਉਹਦੇ ਐਕਸਟਰਾ ਗਿਫਟ ਦੇ ਰਹੀ ਹੈ। ਉਹਦੇ ਤੁਸੀਂ ਦੇਖ ਸਕਦੇ ਹੋ, ਸਾਡਾ ਜਿਹੜਾ ਰੇਟ ਹੈ, ਕੰਪਨੀ ਨੇ ਕਾਫੀ ਜਿਹੜੇ ਘਟਾ ਦਿੱਤੇ ਆ ਇਹਦੇ ਵਿੱਚ।
ਤੇ ਕਿੰਨਾ ਕੁ ਰੇਟ ਦੇ ਵਿੱਚ ਫਰਕ ਪਿਆ, ਜੇਕਰ ਸਕੂਟੀਆਂ ਦੀ ਗੱਲ ਕਰੀਏ, ਮੋਟਰਸਾਈਕਲਸ ਦੀ ਗੱਲ ਕਰੀਏ ਜਾਂ ਗੱਡੀਆਂ, ਵੱਡੀ ਗੱਡੀਆਂ ਦੀ ਗੱਲ ਕਰੀਏ, ਕਿਉਂਕਿ ਤੁਹਾਡੇ ਕੋਲ ਹਰ ਤਰ੍ਹਾਂ ਦੇ ਵਿਅਕਤੀ ਨੇ ਆਉਣਾ, ਤੁਹਾਨੂੰ ਸਾਰੀ ਜਾਣਕਾਰੀ ਹੈ ਕਿ ਕਿੰਨਾ ਕੁ ਰੇਟ ਦੇ ਵਿੱਚ ਜਿਹੜਾ ਫਰਕ ਪਿਆ ਹਰ ਚੀਜ਼ ਦੇ ਪਿੱਛੇ?
ਦੇਖੋ ਜੀ, ਅੱਗੇ ਜਿਹੜੀ ਸਾਡੀ ਗੱਡੀ ਸੀਗੀ ਮੇਬੀ ਸੱਤ ਅੱਠ ਹਜ਼ਾਰ ਰੁਪਏ ਮਹਿੰਗੀ ਪੈਂਦੀ ਸੀਗੀ ਆਮ ਆਪਣੀ ਗੱਡੀਆਂ ਨਾਲੋਂ, ਹੁਣ ਉਹ ਗੱਡੀ ਜਿਹੜੀ ਸੱਤ ਅੱਠ ਹਜ਼ਾਰ ਰੁਪਏ ਐਕਸਟਰਾ ਸਸਤੀ ਪੈ ਰਹੀ ਹੈ, ਜਿਹੜੇ ਕਸਟਮਰ ਨੂੰ ਉਹਦਾ ਬ- ਭਰਪੂਰ ਫਾਇਦਾ ਮਿਲੇਗਾ ਇੱਕ ਨਾਰਮਲ ਜੁਪੀਟਰ ਬੇਸ ਮਾਡਲ ਦੇ ਉੱਤੇ। ਉਸ ਤਰ੍ਹਾਂ ਹੀ ਸਾਡਾ ਜਿਹੜਾ ਮੋ- ਮੋਟਰਸਾਈਕਲ ਦਾ ਕੰਮ ਦਾ, ਮੋਟਰਸਾਈਕਲ ਦੇ ਉੱਤੇ ਸਾਡੇ ਗਿਆਰਾਂ ਬਾਰਾਂ ਹਜ਼ਾਰ ਤੋਂ ਲੈ ਕੇ ਕੋਈ ਛੱਬੀ ਸਤਾਈ ਹਜ਼ਾਰ ਤੱਕ ਡਿਸਕਾਊਂਟ ਆ ਗਿਆ ਇਸ ਵੇਲੇ।
ਤੇ ਜੇਕਰ ਗੱਲ ਕਰੀਏ ਗ੍ਰਾਹਕਾਂ ਦੀ ਤਾਂ ਇਸ ਲਈ ਸ਼ਰਾਧ ਚੱਲ ਰਹੇ ਨੇ। ਤੁਹਾਨੂੰ ਕੀ ਲੱਗਦਾ, ਆਉਣ ਵਾਲੇ ਦਿਨਾਂ ਵਿੱਚ ਨਵਰਾਤਰੇ ਸਟਾਰਟ ਹੋ ਜਾਣੇ ਨੇ, ਉਸ ਤੋਂ ਬਾਅਦ ਦੀਵਾਲੀ, ਦੁਸਹਿਰਾ ਸਭ ਕੁਝ ਆਉਣਾ, ਕਿ ਕਿਵੇਂ ਗ੍ਰਾਹਕ ਦਾ ਰੁਝਾਨ ਕਿਵੇਂ ਤੁਹਾਨੂੰ ਦੇਖਣ ਨੂੰ ਮਿਲੇ?
ਦੇਖੋ ਜੀ, ਕਸਟਮਰ ਦਾ ਤਾਂ ਹੁਣ ਹੀ ਭ- ਭਰਪੂਰ ਰੁਝਾਨ ਮਿਲਣਾ ਸਟਾਰਟ ਹੋ ਗਿਆ। ਸ਼ਰਾਧਾਂ ਦਾ ਵੀ ਇਸ ਵਾਰ ਕੋਈ ਖਾਸ ਫਰਕ ਨਹੀਂ ਪਿਆ ਔਰ ਲੋਕੀ ਐਡਵਾਂਸ ਬੁਕਿੰਗ ਕਰਵਾ ਰਹੇ ਆ ਸਾਡੇ ਕੋਲ ਆ ਕੇ। ਐਡਵਾਂਸ ਬੁਕਿੰਗ ਕਰਾ ਕੇ ਕੋਈ ਇੱਕੀ ਤਰੀਕ ਤੋਂ, ਬਾਈ ਤਰੀਕ ਤੋਂ, ਤੇਈ ਤਰੀਕ ਦੀ ਬੁਕਿੰਗ ਕਰਵਾ ਕੇ ਸਾਡੇ ਕੋਲ ਜਾ ਰਿਹਾ ਕਿ ਬਾਈ ਤਰੀਕ ਨੂੰ ਜਿਸ ਤਰ੍ਹਾਂ ਹੀ ਇਹਦਾ ਛੂਟ ਸਾ- ਸ਼ੁਰੂ ਹੋਣੀ ਆ, ਉਹਦੇ ਵਿੱਚ ਨਾਲ ਹੀ ਉਹਨਾਂ ਨੂੰ ਡਿਸਕਾਊਂਟ ਮਿਲਣਾ ਸਟਾਰਟ ਹੋ ਜਾਏਗਾ। ਅਸੀਂ ਹੁਣ ਤੋਂ ਹੀ ਆਪਣੇ ਇਹਨਾਂ ਜਿਹੜੀ ਆਪਣੇ ਦੀ G S T ਦਾ ਬੈਨੀਫਿਟ ਹੈਗਾ, ਕਸਟਮਰ ਨੂੰ ਦੇਣਾ ਸਟਾਰਟ ਕਰ ਦਿੱਤਾ ਦਾ।
ਤਾਂ ਬਿਲਕੁਲ ਲੋਕ ਜਿਹੜਾ ਬੈਨੀਫਿਟ ਚੱਕਣ ਦੇ ਲਈ ਤਿਆਰ ਬੈਠੇ ਨੇ। ਤੁਹਾਨੂੰ ਇੱਕ ਵਾਰ ਤਸਵੀਰਾਂ ਦਿਖਾ ਦਈਏ ਕਿ ਕਿਵੇਂ ਜਿਹੜੇ ਰੇਟ ਲਿਸਟ ਵੀ ਏਜੰਸੀ ਵੱਲੋਂ ਜਿਹੜੀ ਲਗਾ ਦਿੱਤੀ ਗਈ ਹੈ, ਅਠਾਰਾਂ ਪਰਸੈਂਟ ਦੇ ਉੱਤੇ ਆ ਕੇ ਅਠਾਈ ਪਰਸੈਂਟ ਤੋਂ ਘਟਾ ਕੇ ਵੱਖ-ਵੱਖ ਰੇਟ ਜਿਹੜੇ, ਚਾਹੇ ਉਹ ਸਕੂਟੀਆਂ ਦੀ ਗੱਲ ਕਰ ਲਈਏ, ਮੋਟਰਸਾਈਕਲਸ ਦੀ ਗੱਲ ਕਰੀਏ, ਵੱਖ-ਵੱਖ ਰੇਟ ਜਿਹੜੇ ਲਗਾ ਦਿੱਤੇ ਗਏ ਨੇ। ਸਾਡੇ ਨਾਲ ਗ੍ਰਾਹਕ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਰ, ਰੇਟ ਇੱਕਦਮ ਘਟ ਗਏ ਨੇ, ਅਠਾਈ ਪਰਸੈਂਟ ਤੋਂ ਸਿੱਧਾ ਅਠਾਰਾਂ ਪਰਸੈਂਟ ਤੇ ਆ ਗਈ ਹੈ। ਕਿਵੇਂ ਤੁਸੀਂ ਦੇਖਦੇ ਹੋ ਕਿ ਤੁਸੀਂ ਵੀ ਸਕੂਟੀ ਵਗੈਰਾ ਪਰਚੇਸ ਕਰਨ ਆਏ ਹੋ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਸਰ, ਜੋ ਪਹਿਲਾਂ ਸਕੂਟੀ ਦਾ ਰੇਟ ਸੀ, ਜੋ ਮੈਂ ਸਟੈਂਡਰਡ ਮਾਡਲ ਲੈਣਾ ਆਇਆ ਸੀ, ਉਸ 'ਚ ਪਹਿਲਾਂ ਛਿਆਨਵੇਂ ਸਤਾਨਵੇਂ ਹਜ਼ਾਰ ਦੀ ਸੀ, ਉਹ ਮੈਨੂੰ ਸੱਤ ਹਜ਼ਾਰ ਰੁਪਏ ਡਿਸਕਾਊਂਟ 'ਤੇ ਮਿਲ ਰਹੀ ਹੈ ਬਾਈ ਤਰੀਕ ਨੂੰ। ਮੈਂ ਇਸ ਲਈ ਬੁਕਿੰਗ ਕਰਾਉਣ ਲਈ ਆਇਆ ਸੀ। ਮੈਂ ਬਾਈ ਤਰੀਕ ਨੂੰ ਪਿਕ ਕਰ ਲਾਂਗਾ ਸਕੂਟੀ।
ਭਾਰਤ ਸਰਕਾਰ ਵੱਲੋਂ ਵੱਡਾ ਉਪਰਾਲਾ ਇਹ ਵਾਲਾ ਕੀਤਾ ਗਿਆ, ਉਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ? ਲੋਕਾਂ ਨੂੰ ਕਿਤੇ ਨਾ ਕਿਤੇ ਇਸ ਚੀਜ਼ ਦਾ ਫਾਇਦਾ ਹੋਏਗਾ?
ਹਾਂ ਸਰ, ਬਹੁਤ ਜ਼ਿਆਦਾ ਫਾਇਦਾ ਹੋਏਗਾ ਜੀ। ਜਿਹੜਾ ਬੰਦਾ ਪਹਿਲੇ ਸੋਚਣ ਲੈਣ ਲਈ ਥੋੜ੍ਹਾ ਸੋਚਦਾ ਸੀ, ਉਹਨੂੰ ਦਸ ਪੰਦਰਾਂ ਹਜ਼ਾਰ ਰੁਪਏ ਵੈਸੇ ਡਿਸਕਾਊਂਟ ਮਿਲ ਰਿਹਾ ਪਹਿਲਾਂ ਜੇ ਇਸ ਇਸ ਲਈ ਉਹ ਸੋਚੇਗਾ ਕਿ ਮੈਂ ਜਲਦੀ ਤੋਂ ਜਲਦੀ ਲਵਾਂ, ਸਸਤੀ ਨਾਲ ਸਸਤੀ ਦਰਾਂ 'ਚ ਮੈਨੂੰ ਮਿਲ ਰਹੀ ਹੈ। ਹੋਰ ਬੈਨੀਫਿਟ ਵੀ ਨਾਲ ਕੰਪਨੀ ਵੱਲੋਂ ਸਾਨੂੰ ਪੈਟਰੋਲ ਵੀ ਥੋੜ੍ਹਾ ਟੈਂਕੀ ਫੁੱਲ ਕਰਕੇ ਦੇ ਰਹੇ, ਨਾਲੇ ਇਨੀਸ਼ੀਅਲ ਗਿਫਟ ਵੀ ਦੇ ਰਹੇ ਨੇ।
ਤਾਂ ਬਿਲਕੁਲ ਗ੍ਰਾਹਕਾਂ ਦੇ ਵਿੱਚ ਕਿਤੇ ਨਾ ਕਿਤੇ ਖੁਸ਼ੀ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ। ਏਜੰਸੀ ਵੱਲੋਂ ਵੀ ਜਿਹੜੇ ਆਪਣੇ ਤੌਰ ਦੇ ਉੱਤੇ ਜਿਹੜੇ ਗਿਫਟ ਜਿਹੜੇ ਕੰਪਨੀਆਂ ਵੱਲੋਂ ਦਿੱਤੇ ਜਾ ਰਹੇ ਨੇ, ਜਿੱਥੇ ਸਰਕਾਰ ਨੇ ਲੋਕਾਂ ਨੂੰ ਤੋਹਫਾ ਦਿੱਤਾ, ਉੱਥੇ ਏਜੰਸੀ ਮਾਲਕ ਵੀ ਜਿਹੜੇ ਲੋਕਾਂ ਨੂੰ ਤੋਹਫਾ ਆਪਣੇ ਵੱਲੋਂ ਦੇ ਰਹੇ ਨੇ। ਇਸ ਤੋਂ ਇਲਾਵਾ ਵੀ dainik savera ਟੀਵੀ ਤੁਹਾਨੂੰ ਹੋਰ ਖਬਰਾਂ ਦੇ ਨਾਲ ਰੂਬਰੂ ਕਰਵਾਉਂਦਾ ਰਹੇਗਾ। ਦੇਖਦੇ ਰਹੋ dainik savera ਟੀਵੀ। ਮੈਨੂੰ ਦਿਓ ਇਜਾਜ਼ਤ। dainik savera ਦੇਖ ਰਹੇ ਹੋ, ਮੈਂ ਹਾਂ ਤੁਹਾਡੇ ਨਾਲ ਅਭਿਸ਼ੇਕ ਭਾਰਦਵਾਜ। ਤੋਂ ਦੱਸ ਦਈਏ ਕਿ ਭਾਰਤ ਸਰਕਾਰ ਵੱਲੋਂ ਭਾਰਤ ਦੇ ਲੋਕਾਂ ਦੇ ਲਈ ਵੱਡਾ ਤੋਹਫਾ ਜਿਹੜਾ ਲਿਆਇਆ ਗਿਆ। ਤੋਹਫਾ ਕੀ ਹੈ ਕਿ ਬਾਈ ਤਰੀਕ ਤੋਂ ਜਿਹੜਾ G S T ਦੀ ਦਰਾਂ ਦੇ ਵਿੱਚ ਵੱਡੀ ਕਟੌਤੀ ਹੋ ਰਹੀ ਹੈ। ਜੇਕਰ ਗੱਲ ਕਰੀਏ, ਵੱਖਰੇ ਵੱਖਰੇ ਅਦਾਰਿਆਂ ਦੇ ਵਿੱਚ ਵੱਖ-ਵੱਖ ਤਰੀਕੇ ਦੇ ਨਾਲ ਕਟੌਤੀ ਕੀਤੀ ਜਾ ਰਹੀ ਹੈ। ਬਹਰਹਾਲ ਅਸੀਂ ਆਟੋਮੋਬਾਈਲਸ ਦੀ ਗੱਲ ਕਰਾਂਗੇ, ਅ, ਅਠਾਈ ਪਰਸੈਂਟ ਤੋਂ ਸਿੱਧਾ ਕਟੌਤੀ ਕਰਕੇ ਜਿਹੜਾ ਅਠਾਰਾਂ ਪਰਸੈਂਟ ਤੇ ਲੈ ਆਏ ਨੇ, ਪਰ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਵੀ ਖੁਸ਼ੀ ਦਾ ਮਾਹੌਲ ਦੇਖਿਆ ਜਾ ਰਿਹਾ। ਅ, ਸਾਡੇ ਨਾਲ ਇਸ ਵੇਲੇ ਪਠਾਨਕੋਟ 'ਚ ਮੌਜੂਦ ਆ। ਪਠਾਨਕੋਟ ਦੇ ਵਿੱਚ ਆਟੋਮੋਬਾਈਲ ਇੰਡਸਟਰੀ ਨਾਲ ਜੁੜੇ ਲੋਕ ਸਾਡੇ ਨਾਲ ਮੌਜੂਦ ਨੇ, ਏਜੰਸੀ ਦੇ ਓਨਰ ਸਾਡੇ ਨਾਲ ਮੌਜੂਦ ਨੇ। ਉਹਨਾਂ ਨਾਲ ਸਾਰੀ ਗੱਲਬਾਤ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਸਲੈਬ ਜਿਹੜੀ ਕਟੌਤੀ ਹੋਈ ਹੈ, ਕੀ ਫਰਕ ਗ੍ਰਾਹਕਾਂ ਦੇ ਵਿੱਚ ਪਿਆ। ਸਰ, ਸਵਾਗਤ ਹੈ dainik savera ਸਭ ਤੋਂ ਪਹਿਲੇ ਜੀ।
ਨਮਸਕਾਰ ਜੀ।
ਅਠਾਈ ਪਰਸੈਂਟ ਤੋਂ ਸਿੱਧਾ ਅਠਾਰਾਂ ਪਰਸੈਂਟ ਜਿਹੜੀ G S T ਦੀ ਕਟੌਤੀ ਹੋਈ ਹੈ, ਕੀ ਫਰਕ ਦੇਖਣ ਨੂੰ ਮਿਲ ਰਿਹਾ ਹੈ? ਗ੍ਰਾਹਕਾਂ ਦਾ ਕੀ ਰੁਝਾਨ ਤੁਹਾਡੇ ਸਾਹਮਣੇ ਆ ਰਿਹਾ?
ਦੇਖੋ ਜੀ, ਜਿਹੜਾ ਸਰਕਾਰ ਨੇ ਇਸ ਵੇਲੇ ਇਸ ਵਕਤ ਟੈਕਸ ਘਟਾਇਆ, ਉਹ ਆਮ ਲੋਕਾਂ ਦੇ ਵਾਸਤੇ ਬਹੁਤ ਜ਼ਰੂਰੀ ਸੀਗਾ। ਟੈਕਸ ਦੀ ਦਰਾਂ ਪਹਿਲਾਂ ਬਹੁਤ ਜ਼ਿਆਦਾ ਸੀ, ਅਠਾਈ ਪਰਸੈਂਟ ਸੀਗੀਆਂ, ਉਹ ਹੁਣ ਗੌਰਮੈਂਟ ਨੇ ਘਟਾ ਕੇ ਅਠਾਰਾਂ ਪਰਸੈਂਟ ਤੇ ਲਿਆਂਦੀਆਂ। ਤਾਂ ਅਸੀਂ ਕਹਿ ਸਕਦੇ ਹਾਂ ਕਿ ਜਿਹੜੀ ਸਾਡੀ ਦ- ਧਨਤੇਰਸ ਤੇ ਦੀਵਾਲੀ, ਜਿਹੜੀ ਸਾਡੀ ਦੀਵਾਲੀ ਤੇ ਸ਼ੁਰੂ ਹੋਣੀ ਸੀ, ਉਹ ਸਾਡੀ ਬਾਈ ਤਰੀਕ ਤੋਂ ਹੀ ਸ਼ੁਰੂ ਹੋ ਰਹੀ ਆ। ਉਹਦੇ ਨਾਲ ਨਾਲ ਕੀ ਹੈਗਾ ਕਿ ਸਾਡੀ ਇੱਥੇ ਐਡਵਾਂਸ ਬੁਕਿੰਗ ਕਾਫੀ ਹੋ ਰਹੀ ਆ, ਜਿਹਦੇ ਨਾਲ ਕਿਹਾ ਹੈਗਾ ਕਿ ਸਾਡੀ ਸੇਲ ਨੂੰ ਕਾਫੀ ਬੂਸਟ ਮਿਲਿਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ T V S ਦੀ ਗੱਡੀਆਂ ਜਿਹੜੀਆਂ ਹੈਗੀਆਂ, ਉਹਦੇ ਵਿੱਚ T V S company ਵੱਲੋਂ ਵੀ ਜਿਹੜਾ ਹੈਗਾ ਐਕਸਟਰਾ ਗਿਫਟ ਦਿੱਤੇ ਜਾ ਰਹੇ ਆ। ਉਹਦੇ ਵਿੱਚ ਅਠਾਰਾਂ ਪਰਸੈਂਟ G S T ਦੇ ਨਾਲ ਨਾਲ T V S company ਵੀ ਉਹਦੇ ਐਕਸਟਰਾ ਗਿਫਟ ਦੇ ਰਹੀ ਹੈ। ਉਹਦੇ ਤੁਸੀਂ ਦੇਖ ਸਕਦੇ ਹੋ, ਸਾਡਾ ਜਿਹੜਾ ਰੇਟ ਹੈ, ਕੰਪਨੀ ਨੇ ਕਾਫੀ ਜਿਹੜੇ ਘਟਾ ਦਿੱਤੇ ਆ ਇਹਦੇ ਵਿੱਚ।
ਤੇ ਕਿੰਨਾ ਕੁ ਰੇਟ ਦੇ ਵਿੱਚ ਫਰਕ ਪਿਆ, ਜੇਕਰ ਸਕੂਟੀਆਂ ਦੀ ਗੱਲ ਕਰੀਏ, ਮੋਟਰਸਾਈਕਲਸ ਦੀ ਗੱਲ ਕਰੀਏ ਜਾਂ ਗੱਡੀਆਂ, ਵੱਡੀ ਗੱਡੀਆਂ ਦੀ ਗੱਲ ਕਰੀਏ, ਕਿਉਂਕਿ ਤੁਹਾਡੇ ਕੋਲ ਹਰ ਤਰ੍ਹਾਂ ਦੇ ਵਿਅਕਤੀ ਨੇ ਆਉਣਾ, ਤੁਹਾਨੂੰ ਸਾਰੀ ਜਾਣਕਾਰੀ ਹੈ ਕਿ ਕਿੰਨਾ ਕੁ ਰੇਟ ਦੇ ਵਿੱਚ ਜਿਹੜਾ ਫਰਕ ਪਿਆ ਹਰ ਚੀਜ਼ ਦੇ ਪਿੱਛੇ?
ਦੇਖੋ ਜੀ, ਅੱਗੇ ਜਿਹੜੀ ਸਾਡੀ ਗੱਡੀ ਸੀਗੀ, ਮੇਬੀ ਸੱਤ ਅੱਠ ਹਜ਼ਾਰ ਰੁਪਏ ਮਹਿੰਗੀ ਪੈਂਦੀ ਸੀਗੀ ਆਮ ਆਪਣੀ ਗੱਡੀਆਂ ਨਾਲੋਂ। ਹੁਣ ਉਹ ਗੱਡੀ ਜਿਹੜੀ ਸੱਤ ਅੱਠ ਹਜ਼ਾਰ ਰੁਪਏ ਐਕਸਟਰਾ ਸਸਤੀ ਪੈ ਰਹੀ ਹੈ, ਜਿਹੜੇ ਕਸਟਮਰ ਨੂੰ ਉਹਦਾ ਭ- ਭਰਪੂਰ ਫਾਇਦਾ ਮਿਲੇਗਾ ਇੱਕ ਨਾਰਮਲ ਜੁਪੀਟਰ ਬੇਸ ਮਾਡਲ ਦੇ ਉੱਤੇ। ਉਸ ਤਰ੍ਹਾਂ ਹੀ ਸਾਡਾ ਜਿਹੜਾ ਮੋ- ਮੋਟਰਸਾਈਕਲ ਦਾ ਕੰਮ ਦਾ, ਮੋਟਰਸਾਈਕਲ ਦੇ ਉੱਤੇ ਸਾਡੇ ਗਿਆਰਾਂ ਬਾਰਾਂ ਹਜ਼ਾਰ ਤੋਂ ਲੈ ਕੇ ਕੋਈ ਛੱਬੀ ਸਤਾਈ ਹਜ਼ਾਰ ਤੱਕ ਡਿਸਕਾਊਂਟ ਆ ਗਿਆ ਇਸ ਵੇਲੇ।
ਤੇ ਜੇਕਰ ਗੱਲ ਕਰੀਏ ਗ੍ਰਾਹਕਾਂ ਦੀ ਤਾਂ ਇਸ ਲਈ ਸ਼ਰਾਧ ਚੱਲ ਰਹੇ ਨੇ। ਤੁਹਾਨੂੰ ਕੀ ਲੱਗਦਾ ਆਉਣ ਵਾਲੇ ਦਿਨਾਂ ਵਿੱਚ ਨਵਰਾਤਰੇ ਸਟਾਰਟ ਹੋ ਜਾਣੇ ਨੇ, ਉਸ ਤੋਂ ਬਾਅਦ ਦੀਵਾਲੀ, ਦੁਸਹਿਰਾ ਸਭ ਕੁਝ ਆਉਣਾ, ਕਿ ਕਿਵੇਂ ਗ੍ਰਾਹਕ ਦਾ ਰੁਝਾਨ ਕਿਵੇਂ ਤੁਹਾਨੂੰ ਦੇਖਣ ਨੂੰ ਮਿਲੇ?
ਦੇਖੋ ਜੀ, ਕਸਟਮਰ ਦਾ ਤਾਂ ਹੁਣ ਹੀ ਭ- ਭਰਪੂਰ ਰੁਝਾਨ ਮਿਲਣਾ ਸਟਾਰਟ ਹੋ ਗਿਆ। ਸ਼ਰਾਧਾਂ ਦਾ ਵੀ ਇਸ ਵਾਰ ਕੋਈ ਖਾਸ ਫਰਕ ਨਹੀਂ ਪਿਆ ਔਰ ਲੋਕੀ ਐਡਵਾਂਸ ਬੁਕਿੰਗ ਕਰਵਾ ਰਹੇ ਆ ਸਾਡੇ ਕੋਲ ਆ ਕੇ। ਐਡਵਾਂਸ ਬੁਕਿੰਗ ਕਰਾ ਕੇ ਕੋਈ ਇੱਕੀ ਤਰੀਕ ਤੋਂ, ਬਾਈ ਤਰੀਕ ਤੋਂ, ਤੇਈ ਤਰੀਕ ਦੀ ਬੁਕਿੰਗ ਕਰਵਾ ਕੇ ਸਾਡੇ ਕੋਲ ਜਾ ਰਿਹਾ ਕਿ ਬਾਈ ਤਰੀਕ ਨੂੰ ਜਿਸ ਤਰ੍ਹਾਂ ਹੀ ਇਹਦਾ ਛੂਟ ਸਾ- ਸ਼ੁਰੂ ਹੋਣੀ ਆ, ਉਹਦੇ ਵਿੱਚ ਨਾਲ ਹੀ ਉਹਨਾਂ ਨੂੰ ਡਿਸਕਾਊਂਟ ਮਿਲਣਾ ਸਟਾਰਟ ਹੋ ਜਾਏਗਾ। ਅਸੀਂ ਹੁਣ ਤੋਂ ਹੀ ਆਪਣੇ ਇਹਨਾਂ ਜਿਹੜੀ ਆਪਣੇ ਦੀ G S T ਦਾ ਬੈਨੀਫਿਟ ਹੈਗਾ, ਕਸਟਮਰ ਨੂੰ ਦੇਣਾ ਸਟਾਰਟ ਕਰ ਦਿੱਤਾ ਦਾ।
ਤਾਂ ਬਿਲਕੁਲ ਲੋਕ ਜਿਹੜਾ ਬੈਨੀਫਿਟ ਚੱਕਣ ਦੇ ਲਈ ਤਿਆਰ ਬੈਠੇ ਨੇ। ਤੁਹਾਨੂੰ ਇੱਕ ਵਾਰ ਤਸਵੀਰਾਂ ਦਿਖਾ ਦਈਏ ਕਿ ਕਿਵੇਂ ਜਿਹੜੇ ਰੇਟ ਲਿਸਟ ਵੀ ਏਜੰਸੀ ਵੱਲੋਂ ਜਿਹੜੀ ਲਗਾ ਦਿੱਤੀ ਗਈ ਹੈ, ਅਠਾਰਾਂ ਪਰਸੈਂਟ ਦੇ ਉੱਤੇ ਆ ਕੇ ਅਠਾਈ ਪਰਸੈਂਟ ਤੋਂ ਘਟਾ ਕੇ ਵੱਖ-ਵੱਖ ਰੇਟ ਜਿਹੜੇ, ਚਾਹੇ ਉਹ ਸਕੂਟੀਆਂ ਦੀ ਗੱਲ ਕਰ ਲਈਏ, ਮੋਟਰਸਾਈਕਲਸ ਦੀ ਗੱਲ ਕਰੀਏ, ਵੱਖ-ਵੱਖ ਰੇਟ ਜਿਹੜੇ ਲਗਾ ਦਿੱਤੇ ਗਏ ਨੇ। ਸਾਡੇ ਨਾਲ ਗ੍ਰਾਹਕ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਰ, ਰੇਟ ਇੱਕਦਮ ਘਟ ਗਏ ਨੇ, ਅਠਾਈ ਪਰਸੈਂਟ ਤੋਂ ਸਿੱਧਾ ਅਠਾਰਾਂ ਪਰਸੈਂਟ ਤੇ ਆ ਗਈ ਹੈ। ਕਿਵੇਂ ਤੁਸੀਂ ਦੇਖਦੇ ਹੋ ਕਿ ਤੁਸੀਂ ਵੀ ਸਕੂਟੀ ਵਗੈਰਾ ਪਰਚੇਸ ਕਰਨ ਆਏ ਹੋ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਸਰ, ਜੋ ਪਹਿਲਾਂ ਸਕੂਟੀ ਦਾ ਰੇਟ ਸੀ, ਜੋ ਮੈਂ ਸਟੈਂਡਰਡ ਮਾਡਲ ਲੈਣਾ ਆਇਆ ਸੀ, ਉਸ 'ਚ ਪਹਿਲਾਂ ਛਿਆਨਵੇਂ ਸਤਾਨਵੇਂ ਹਜ਼ਾਰ ਦੀ ਸੀ, ਉਹ ਮੈਨੂੰ ਸੱਤ ਹਜ਼ਾਰ ਰੁਪਏ ਡਿਸਕਾਊਂਟ 'ਤੇ ਮਿਲ ਰਹੀ ਹੈ ਬਾਈ ਤਰੀਕ ਨੂੰ। ਮੈਂ ਇਸ ਲਈ ਬੁਕਿੰਗ ਕਰਾਉਣ ਲਈ ਆਇਆ ਸੀ। ਮੈਂ ਬਾਈ ਤਰੀਕ ਨੂੰ ਪਿਕ ਕਰ ਲਾਂਗਾ ਸਕੂਟੀ।
ਭਾਰਤ ਸਰਕਾਰ ਵੱਲੋਂ ਵੱਡਾ ਉਪਰਾਲਾ ਇਹ ਵਾਲਾ ਕੀਤਾ ਗਿਆ, ਉਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ? ਲੋਕਾਂ ਨੂੰ ਕਿਤੇ ਨਾ ਕਿਤੇ ਇਸ ਚੀਜ਼ ਦਾ ਫਾਇਦਾ ਹੋਏਗਾ?
ਹਾਂ ਸਰ, ਬਹੁਤ ਜ਼ਿਆਦਾ ਫਾਇਦਾ ਹੋਏਗਾ ਜੀ। ਜਿਹੜਾ ਬੰਦਾ ਪਹਿਲੇ ਸੋਚਣ ਲੈਣ ਲਈ ਥੋੜ੍ਹਾ ਸੋਚਦਾ ਸੀ, ਉਹਨੂੰ ਦਸ ਪੰਦਰਾਂ ਹਜ਼ਾਰ ਰੁਪਏ ਵੈਸੇ ਡਿਸਕਾਊਂਟ ਮਿਲ ਰਿਹਾ ਪਹਿਲਾਂ ਜੇ ਇਸ ਇਸ ਲਈ ਉਹ ਸੋਚੇਗਾ ਕਿ ਮੈਂ ਜਲਦੀ ਤੋਂ ਗੱਡੀ ਲਵਾਂ, ਸਸਤੀ ਨਾਲ ਸਸਤੀ ਦਰਾਂ 'ਚ ਮੈਨੂੰ ਮਿਲ ਰਹੀ ਹੈ। ਹੋਰ ਬੈਨੀਫਿਟ ਵੀ ਨਾਲ ਕੰਪਨੀ ਵੱਲੋਂ ਸਾਨੂੰ ਪੈਟਰੋਲ ਵੀ ਥੋੜ੍ਹਾ ਟੈਂਕੀ ਫੁੱਲ ਕਰਕੇ ਦੇ ਰਹੇ, ਨਾਲੇ ਇਨੀਸ਼ੀਅਲ ਗਿਫਟ ਵੀ ਦੇ ਰਹੇ ਨੇ।
ਤਾਂ ਬਿਲਕੁਲ ਗ੍ਰਾਹਕਾਂ ਦੇ ਵਿੱਚ ਕਿਤੇ ਨਾ ਕਿਤੇ ਖੁਸ਼ੀ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ। ਏਜੰਸੀ ਵੱਲੋਂ ਵੀ ਜਿਹੜੇ ਆਪਣੇ ਤੌਰ ਦੇ ਉੱਤੇ ਜਿਹੜੇ ਗਿਫਟ ਜਿਹੜੇ ਕੰਪਨੀਆਂ ਵੱਲੋਂ ਦਿੱਤੇ ਜਾ ਰਹੇ ਨੇ, ਜਿੱਥੇ ਸਰਕਾਰ ਨੇ ਲੋਕਾਂ ਨੂੰ ਤੋਹਫਾ ਦਿੱਤਾ, ਉੱਥੇ ਏਜੰਸੀ ਮਾਲਕ ਵੀ ਜਿਹੜੇ ਲੋਕਾਂ ਨੂੰ ਤੋਹਫਾ ਆਪਣੇ ਵੱਲੋਂ ਦੇ ਰਹੇ ਨੇ। ਇਸ ਤੋਂ ਇਲਾਵਾ ਵੀ dainik savera ਟੀਵੀ ਤੁਹਾਨੂੰ ਹੋਰ ਖਬਰਾਂ ਦੇ ਨਾਲ ਰੂਬਰੂ ਕਰਵਾਉਂਦਾ ਰਹੇਗਾ। ਦੇਖਦੇ ਰਹੋ dainik savera ਟੀਵੀ। ਮੈਨੂੰ ਦਿਓ ਇਜਾਜ਼ਤ।